ਸਰਕਾਰ ਨੇ ਕਿੱਥੇ ਗਿਆ? ਰਸਤੇ ਦੇਖੀ ਸਰਕਾਰ ਦੀ ਕੀ ਗਲਤੀ ਹੈ? ਇਹ ਤਾਂ ਗਿਆ ਸੀ, ਕੰਧ ਹਿਲਦੀ ਪਰੇ ਕਰਾ ਲੈ। ਆ ਦੇਖੋ ਉਹਨੂੰ ਕਿਹਾ ਉਹ ਕੰਮ।
ਪਾਣੀ ਸਾਰਾ ਗਲੀ 'ਚ ਭਰ ਗਿਆ ਹੁਣ। ਆਹ ਲੋ, ਆਹ ਕਚਰਾ ਆ ਕੇ ਫਸ ਗਿਆ ਇੱਥੇ। ਆਹ ਦੇਖੋ, ਰੁੜਦੇ ਜਾ ਰਹੇ ਬੈਂਗਣ। ਆਹ ਲੋ, ਹਾਲਾਤ ਦੇਖੋ, ਆਹ ਦੇਖੋ, ਰੁੜਦੇ ਜਾ ਰਹੇ ਸਭ ਕੁਝ। ਆਹ ਲੋ ਲਿਫਾਫੇ, ਆਹ ਲੋ। ਹੁਣ ਇਹ ਭੁਗਤਣਾ ਪਏਗਾ ਸਾਰਿਆਂ ਨੂੰ। ਆਹ ਦੇਖੋ, ਗਲੀ 'ਚ ਭਰ ਗਿਆ ਸਾਰਾ ਕਚਰਾ। ਸਾਰੀਆਂ ਰੋਡ ਜਿਹੜੀਆਂ ਬਲੌਕ ਹੋ ਗਈਆਂ, ਹੁਣ ਲੋਕਾਂ ਦੇ ਘਰਾਂ ਦੇ ਅੰਦਰ ਪਾਣੀ ਵੜ ਗਿਆ ਹੈਗਾ। ਸੋ ਇਹ ਅਸੀਂ ਹੁਣ ਪਿੱਟਾਂਗੇ, ਕਾਰਪੋਰੇਸ਼ਨ ਨੂੰ ਪਿੱਟਾਂਗੇ, ਲੀਡਰਾਂ ਨੂੰ ਇਹ।